ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ।
ਕਿਉਂਕਿ ਪੈਟਰੋਲ ਦਾ ਇਸਤੇਮਾਲ ਕੀਤਾ ਗਿਆ, ਬਾਰ-ਬਾਰ ਕਿਹਾ ਜਾ ਰਿਹਾ ਹੈ ਕਿ ਬੋਤਲਾਂ 'ਚ ਪੈਟਰੋਲ ਜਿਹੜਾ ਨਹੀਂ ਲਿਜਾਇਆ ਸਕਦਾ। ਸਾਡੇ ਸਾਹਮਣੇ ਬੋਤਲ 'ਚ ਪੈਟਰੋਲ ਲਿਆਂਦਾ ਗਿਆ, ਫਿਰ ਛਿੜਕਿਆ ਗਿਆ। ਜੇ ਕਿ ਕੋਈ ਉਸ ਦੇ ਵਿੱਚ ਝੁਲਸ ਜਾਂਦਾ ਤਾਂ ਕੌਣ ਜ਼ਿੰਮੇਵਾਰ?
ਅਸੀਂ ਕਾਨੂੰਨ ਦੇ ਵਿਰੁੱਧ ਜੇ ਕੋਈ ਵੀ ਕੰਮ ਹੋਏਗਾ, ਉਹਦੇ ਬਣਦੀ ਕਾਰਵਾਈ ਕੀਤੀ ਜਾਏਗੀ।
ਸਾਡੇ ਸਾਹਮਣੇ ਸਾਰਾ ਕੁਝ ਹੋਇਆ, ਤੁਸੀਂ ਆਪ ਦੇਖਿਆ ਕਿ ਉਹ ਠੀਕ ਸੀ?
ਅਸੀਂ ਕਾਨੂੰਨ ਦੇ ਮੁਤਾਬਕ ਦੇਖ ਲਾਂਗੇ।
ਤੁਹਾਨੂੰ ਪਤਾ ਪਿੱਛੇ ਵੀ ਇੱਕ ਹਾਦਸਾ ਹੋਇਆ ਸੀ, ਪੁਲਿਸ ਮੁਲਾਜ਼ਮ ਤੇ ਇੱਥੇ ਸੀਗਾ। ਇੱਥੇ ਵੀ ਕਿਸੇ ਨਾਲ ਹਾਦਸਾ ਹੋ ਸਕਦਾ ਸੀ
ਕਾਨੂੰਨ ਮੁਤਾਬਕ ਜੋ ਬਣਦੀ ਕਾਰਵਾਈ ਕਰ
ਕੀ ਕਾਰਵਾਈ ਹੋਏਗੀ?
ਜੋ ਬਣਦੀ।
ਕਾਨੂੰਨ ਤਾਂ ਇੱਥੇ ਖੜਾ ਹੈ, ਕਿਉਂਕਿ ਕਾਨੂੰਨ ਦੇ ਸਾਹਮਣੇ ਸਾਰਾ ਕੁਝ ਹੋਇਆ, ਕਾਨੂੰਨ ਕੋਈ ਕਾਰਵਾਈ ਕਰ ਰਿਹਾ।
ਆ ਰਹੇ ਅਫਸਰ ਆ ਰਹੇ ਆ ਸਾਰੇ, ਗੱਲਬਾਤ ਕਰਕੇ ਜੋ ਵੀ ਇਹਦੀ ਬਣਦੀ ਕਾਰਵਾਈ।
ਦੀ ਆੜ ਦੇ ਵਿੱਚ ਪੈਟਰੋਲ ਬੋਤਲਾਂ 'ਚ ਪਾਇਆ ਗਿਆ, ਸਾਡੇ ਸਾਹਮਣੇ ਛਿੜਕਿਆ ਗਿਆ ਪੁਤਲੇ ਦੇ ਉੱਪਰ। ਜੇ ਕੋਈ ਉਸ ਦੇ ਵਿੱਚ ਝੁਲਸ ਜਾਂਦਾ, ਕੌਣ ਜ਼ਿੰਮੇਵਾਰ ਤੇ ਮੈਨੂੰ ਇਸ ਗੱਲ ਦਾ ਸਿਰਫ ਜਵਾਬ।
ਅਸੀਂ ਜੋ ਬਣਦੀ ਕਾਰਵਾਈ ਕਰ ਦਾਂਗੇ, ਠੀਕ ਹੈ।
ਮੰਗ ਪੱਤਰ ਦੇਣ ਆਏ ਹੋ ਈਡੀ ਨੂੰ, ਪਹਿਲੇ ਉਸ ਦੇ ਬਾਰੇ ਜਾਣਕਾਰੀ ਦਿਓ।
ਦੇਖੋ ਜੀ, ਐਨਫੋਰਸਮੈਂਟ ਡਾਇਰੈਕਟੋਰੇਟ ਦਾ ਕੰਮ ਹੈ ਕਿ ਇੰਡੀਆ ਵਿੱਚ ਕੋਈ ਵੀ ਫੋਰਨ ਫੰਡਿੰਗ ਇਲੀਗਲ ਤਰੀਕੇ ਨਾਲ ਆ ਰਹੀ ਹੈ, ਉਹਦਾ ਈਡੀ ਦਾ ਸਟ੍ਰਿਕਟ ਐਕਸ਼ਨ ਬਣਦਾ ਹੈ। ਫੋਰਨ ਕੰਟਰੀਬਿਊਸ਼ਨ ਰੈਗੂਲੇਟਰੀ ਐਕਟ ਹੈ, ਜਿਹਨੂੰ ਆਪਾਂ ਐਫਸੀਆਰਏ ਕਹਿੰਦੇ ਹਾਂ। ਐਫਸੀਆਰਏ ਲਾਇਸੈਂਸ ਤੋਂ ਬਿਨਾਂ ਇੰਡੀਆ ਵਿੱਚ ਕੋਈ ਵੀ ਫੰਡਿੰਗ ਆ ਨਹੀਂ ਸਕਦੀ ਤੇ ਜੇ ਕੋਈ ਵੀ ਫੰਡਿੰਗ ਆਂਦੀ ਹੈ, ਈਡੀ ਬਣਿਆ ਇਸੇ ਵਾਸਤੇ ਕਿ ਉਹਦੇ ਅਗੇਂਸਟ ਨਾਲ ਦੀ ਨਾਲ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਬੜੇ ਬੜੇ ਦੁੱਖ ਨਾਲ ਮੈਨੂੰ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਬੜੇ ਸਾਲਾਂ ਤੋਂ ਬੜੇ ਆਰਗੇਨਾਈਜੇਸ਼ਨ ਤੇ ਇੰਡੀਵਿਜੂਅਲਸ ਬਾਹਰੋਂ ਪੈਸਾ ਮੰਗਾ ਰਹੇ ਹੈ, ਫੰਡਿੰਗ ਮੰਗਾ ਰਹੇ ਹੈ। ਆ ਦੇਖੋ, ਸ਼ਰੇਆਮ ਜਿਹੜੀ ਫੰਡਿੰਗ ਹੈਗੀ ਹੈ, ਆਨਲਾਈਨ ਫੰਡਿੰਗ ਮੰਗਾਈ ਜਾ ਰਹੀ ਹੈ। ਇਹ ਅੰਕੁਰ ਨਰੂਲਾ ਜੀ ਦੀ ਅਫੀਸ਼ੀਅਲ ਪੇਜ ਤੋਂ, ਫੇਸਬੁੱਕ ਤੋਂ ਹੈ, ਫੋਰਨ ਫੰਡਿੰਗ ਮੰਗਾਈ ਜਾ ਰਹੀ ਹੈ, ਠੀਕ ਹੈ ਨਾ? ਬਟ ਈਡੀ ਇਸ ਤੇ ਕੋਈ ਐਕਸ਼ਨ ਨਹੀਂ ਲੈ ਰਿਹਾ। ਐਫਸੀਆਰਏ ਦੀ ਸਟਿਪੂਲੇਸ਼ਨ ਹੈ ਕਿ ਜਿਹੜਾ ਫੰਡ ਜਿਹੜੇ ਕੰਮ ਵਾਸਤੇ ਕਲੈਕਟ ਹੋਇਆ ਹੈ, ਜਿਹੜਾ ਕਿ ਯੂਜੂਲੀ ਚੈਰੀਟੇਬਲ ਕੰਮ ਵਾਸਤੇ ਕਲੈਕਟ ਹੁੰਦਾ, because ਲੋਕੀ ਹੋਰ ਕਿਸੇ ਚੀਜ਼ ਵਾਸਤੇ ਪੈਸੇ ਨਹੀਂ ਦਿੰਦੇ। ਚੈਰੀਟੇਬਲ ਕੰਮ ਵਾਸਤੇ ਹਰ ਬੰਦਾ, ਚਾਹੇ ਅਮੀਰ ਹੈ ਚਾਹੇ ਗਰੀਬ ਹੈ, ਆਪਣੀ ਜੇਬ ਤੋਂ ਕੁਛ ਨਾ ਕੁਛ ਦਿੰਦਾ ਹੀ ਹੈ। ਚੈਰੀਟੇਬਲ ਪਰਪਸਿਸ ਵਾਸਤੇ ਫੰਡ ਕਲੈਕਟ ਕੀਤਾ ਜਾ ਰਿਹਾ ਹੈ ਕਿ ਜੀ ਇਹ ਹਸਪਤਾਲ ਬਣਾਏ ਜਾਣਗੇ, ਸਕੂਲ ਬਣਾਏ ਜਾਣਗੇ, ਓਲਡ ਏਜ ਹੋਮ ਬਣਾਏ ਜਾਣਗੇ, ਲੋਕਾਂ ਦੀ ਸੇਵਾ ਕੀਤੀ ਜਾਏਗੀ। ਬਟ ਜਿਹੜਾ ਫੰਡ ਹੈ, ਇਹ ਯੂਜ਼ ਕੀਤਾ ਜਾ ਰਿਹਾ ਜੀ ਜ਼ਮੀਨਾਂ ਖਰੀਦਣ ਵਾਸਤੇ, ਗੱਡੀਆਂ ਖਰੀਦਣ ਵਾਸਤੇ, ਪੋਲੀਟੀਕਲ ਪਾਰਟੀਆਂ ਨੂੰ ਸਪੋਰਟ ਕਰਨ ਵਾਸਤੇ, ਆਪਣੇ ਬੰਦਿਆਂ ਵਾਸਤੇ ਪੋਲੀਟੀਕਲ ਸੀਟਸ ਖਰੀਦਣ ਵਾਸਤੇ, ਠੀਕ ਹੈ ਨਾ? ਤੇ ਆਪਣੇ
ਸਿੱਧੇ ਤੌਰ ਤੇ ਲਿਖਿਆ ਕਿ ਪਖੰਡ ਭਜਾਓ ਤੇ ਪੰਜਾਬ ਬਚਾਓ, ਕਿਵੇਂ ਵੇਖਦੇ ਹੋ ਤੁਸੀਂ?
ਦੇਖੋ ਜੀ, ਗੱਲ ਅਸਲ ਦੇ ਵਿੱਚ ਮੈਂ ਤੁਹਾਨੂੰ ਸਾਰੀ ਇਹ ਕਹਾਣੀ ਦੱਸਦਾ। ਕਾਫੀ ਟਾਈਮ ਪਹਿਲਾਂ ਮੈਂ ਇਹ ਚੀਜ਼ ਨੂੰ ਮਹਿਸੂਸ ਕਰਿਆ ਕਿ ਜੋ ਇਹ ਪੰਜਾਬ ਦੇ ਵਿੱਚ ਹੋ ਰਿਹਾ, ਬਹੁਤ ਵੱਡੇ ਪੱਧਰ ਦੇ ਤੇ ਬਹੁਤ ਮਾੜਾ ਹੋ ਰਿਹਾ। ਪੰਜਾਬ ਨੂੰ ਹੋਰ ਨਹੀਂ ਹੋਰ ਹੀ ਪਾਸੇ ਨੂੰ ਲੈ ਕੇ ਜਾਇਆ ਜਾ ਰਿਹਾ। ਇਸ ਕਰਕੇ ਨਾ ਮੈਂ ਯੂਰਪ ਦੇ ਵਿੱਚ ਗਿਆ, ਜਿਹੜਾ ਕਿ ਆਹ ਸਾਡਾ ਇੱਥੇ ਚੱਲ ਰਿਹਾ ਕੰਮ ਪਖੰਡ। ਮੈਂ ਯੂਰਪ ਦੇ ਵਿੱਚ ਜਾ ਕੇ, ਮੇਰੀ ਵੀਡੀਓ ਵੀ ਮੈਂ ਪਾਈ ਸੀਗੀ, ਮੈਂ ਸਾਰੀਆਂ ਚਰਚਾਂ ਦੇ ਵਿੱਚ ਗਿਆ, ਘੱਟੋ ਘੱਟ ਜਿਹੜੀਆਂ ਟੌਪ ਦੀਆਂ ਚਰਚਾਂ ਨੇ, ਮੈਂ ਉਹ ਸਾਰੀਆਂ ਚਰਚਾਂ ਦੇ ਵਿੱਚ ਗਿਆ। ਮੈਂ ਉੱਥੇ ਜਾ ਕੇ ਜਿਹੜੇ ਕਿ ਪਾਦਰੀ ਹੁੰਦੇ ਨੇ, ਜਿਹੜੇ ਉਹ ਚਰਚ ਦੀ ਆਪਣੇ ਜਿਵੇਂ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਨੇਗੇ, ਉਸ ਤਰ੍ਹਾਂ ਜਿਹੜੇ ਮੇਨ ਹੁੰਦੇ, ਉਹਨਾਂ ਨੂੰ ਜਾ ਕੇ ਮੈਂ ਮਿਲਿਆ।
ਉਹਨਾਂ ਨੂੰ ਜਦੋਂ ਮੈਂ ਜਾ ਕੇ ਪੂਰੀ ਘਟਨਾ ਚੀਜ਼ਾਂ ਦਿਖਾਈਆਂ, ਉਹ ਕਹਿੰਦੇ ਜਿਹੜਾ ਤੁਹਾਡੇ ਪੰਜਾਬ ਦੇ ਵਿੱਚ ਹੋ ਰਿਹਾ ਬਹੁਤ ਵੱਡੀ ਪੱਧਰ ਤੇ ਪਖੰਡ ਹੋ ਰਿਹਾ, ਜਿਹੜਾ ਇਹ ਲੋਕਾਂ ਨੂੰ ਆਪਣੇ ਪਾਸੇ ਨੂੰ ਲੈ ਕੇ ਜਾ ਰਹੇ ਨੇਗੇ। ਇਹ ਜਿਹੜੇ ਜਾਲੀ ਪਾਸਟਰ ਅੰਕੁਰ ਨਰੂਲੇ ਵਰਗੇ, ਇੱਥੇ ਮੈਂ ਦੋ ਤਿੰਨ ਉਹ ਵੀ ਬੁਲਾਏ ਹੋਏ ਨੇ ਜਿਨ੍ਹਾਂ ਨੇ ਠੱਗਿਆ ਹੋਇਆ ਇਹਨਾਂ ਨੂੰ, ਮੈਂ ਉਹ ਵੀ ਬੁਲਾਏ ਨੇ, ਸ਼ਾਇਦ ਆ ਜਾਣ। ਮੇਰੇ ਕੋਲੇ ਘਰੇ ਆਏ ਸੀਗੇ, ਮੇਰਾ ਅੱਜ ਬੁੱਧਵਾਰ ਦਾ ਦਿਨ ਸੀਗਾ, ਜਦੋਂ ਮੈਨੂੰ ਪਤਾ ਲੱਗਾ ਵੀ ਇੱਥੇ ਇਹ ਪ੍ਰੋਗਰਾਮ ਹੋ ਰਿਹਾ ਹੈ, ਮੈਂ ਆਪਣਾ ਉਹ ਘਰੋਂ ਮੇਰੇ ਲੋਕ ਮਿਲਣ ਆਉਂਦੇ ਨੇ, ਮੈਂ ਉਹਨਾਂ ਨੂੰ ਛੱਡ ਕੇ ਇੱਥੇ ਆਇਆ। ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਇਹ ਜਿਹੜਾ ਪੰਜਾਬ ਦੇ ਵਿੱਚ ਪਖੰਡਵਾਦ ਹੋ ਰਿਹਾ ਹੈ, ਇਹਨੂੰ ਸਾਡੀਆਂ ਸਰਕਾਰਾਂ ਬੜਾਵਾ ਦੇ ਰਹੀਆਂ ਨੇਗੀਆਂ। ਇਹ ਜਾਲੀ ਪਾਸਟਰ ਲਿਆ ਕੇ ਇੱਥੇ ਸਭ ਕੁਝ ਜਿਹੜਾ ਕੀਤਾ ਜਾ ਰਿਹਾ।